ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹੋਸਟਲ ਦੀ ਪਹਿਲੀ ਰਾਤ, ਲੇਖਕ ਦੀਪ ਸਿੰਘ ਜੀ। ਕੋਚ ਸਾਹਿਬ ਨੇ ਸੁਨੇਹਾ ਮਿਲਦੇ ਹੀ ਖੁਦ ਕਰਮ ਦੇ ਘਰ ਆ ਕੇ ਉਸ ਦੀ ਵਿੰਗ ਵਿੱਚ ਐਂਟਰੀ ਅਤੇ ਅਗਲੇਰੀ ਪੜ੍ਹਾਈ ਸੰਬੰਧੀ ਫਾਰਮ ਵਗੈਰਾ ਭਰਵਾ ਕੇ ਜਲਦ ਹੀ ਉਸ ਨੂੰ ਵਿੰਗ ਵਿੱਚ ਆਉਣ ਦੀ ਤਰੀਕ ਦੱਸਣ ਦਾ ਕਹਿ ਕੇ ਚਲੇ ਗਏ। ਤੇ ਅੱਜ ਉਹੀ ਦਿਨ ਸੀ ਜਿਹੜਾ ਕਰਮ ਦੇ ਪੈਰ ਧਰਤੀ ਤੇ ਨਹੀਂ ਲੱਗਣ ਦੇ ਰਿਹਾ ਸੀ। ਉਹਦਾ ਸਾਰਾ ਪਰਿਵਾਰ ਦਿਲੋਂ ਕਰਮ ਦੇ ਜਾਣ ਤੇ ਭਾਵੇਂ ਉਦਾਸ ਸੀ, ਪਰ ਉਹ ਕਰਮ ਦੀ ਜ਼ਿੰਦਗੀ ਬਣਾ ਦੇਣ ਵਾਲੇ ਇਸ ਫੈਸਲੇ ਲਈ ਬੜੇ ਖੁਸ਼ ਸਨ। ਸਾਰੇ ਖੁਸ਼ੀ-ਖੁਸ਼ੀ ਕਰਮ ਦੇ ਜਾਣ ਦੀ ਤਿਆਰੀ ਕਰ ਰਹੇ ਸਨ। ਕਰਮ ਨੇ ਆਪਣਾ ਸਾਰਾ ਸਮਾਨ ਬੰਨ੍ਹ ਲਿਆ ਸੀ ਤੇ ਉਸਦੀ ਬੇਬੇ ਨੇ ਉਹਦੇ ਲਈ ਪਿੰਨੀਆਂ ਬਣਾ ਕੇ ਪੀਪਾ ਭਰ ਦਿੱਤਾ, ਤਾਂ ਕਿ ਜੇਕਰ ਕਦੇ ਹੋਸਟਲ ਵਿੱਚ ਰੋਟੀ ਲੇਟ ਬਣੇ ਤਾਂ ਉਹਨੂੰ ਭੁੱਖੀ ਨਾ ਰਹਿਣਾ ਪਵੇ। ਅੱਧਾ ਕੁ ਪਿੰਡ ਕਰਮ ਲਈ ਬੜਾ ਖੁਸ਼ ਸੀ ਕਿ ਚਲੋ ਸਾਡੇ ਪਿੰਡ ਦੀ ਕੁੜੀ ਬਾਹਰ ਪੜ੍ਹਨ ਚੱਲੀ ਐ, ਕੁਝ ਬਣ ਕੇ ਸਾਡੇ ਪਿੰਡ ਦਾ ਨਾਮ ਰੌਸ਼ਨ ਕਰੂਗੀ। ਪਰ ਕੁਝ ਕੁ ਪਿਛੜੀ ਸੋਚ ਦੇ ਮਾਲਕ ਅੱਜ ਵੀ ਉਹੀ ਗੱਲਾਂ ਕਰੀ ਜਾ ਰਹੇ ਸਨ। ਉਹਨਾਂ ਲੋਕਾਂ ਵਿੱਚ ਕਰਮ ਦੀ ਚਾਚੀ ਸੀਤੋ ਵੀ ਸ਼ਾਮਲ ਸੀ। ਸੀਤੋ ਨਾਲ ਭਾਵੇਂ ਦੀਵਾਨਾਂ ਵਾਲੇ ਦਿਨ ਖੇਤ ਪਏ ਗਧੇ ਵਾਲੀ ਹੋਈ ਸੀ, ਪਰ ਉਹ ਆਪਣੀ ਆਦਤ ਤੋਂ ਮਜਬੂਰ ਸੀ, ਇਸ ਲਈ ਆਪਣੀਆਂ ਆਦਤਾਂ ਛੱਡ ਨਹੀਂ ਸਕਦੀ ਸੀ। ਦੂਜਿਆਂ ਨੂੰ ਤਾਅਨੇ ਮਿਹਣੇ ਮਾਰਨਾ ਅਤੇ ਹਰ ਇੱਕ ਦੇ ਕੰਮ ਵਿੱਚ ਲੱਤ ਅੜਾਉਣਾ ਉਹਦੀ ਖਾਸੀਅਤ ਸੀ। ਅੱਜ ਵੀ ਸੀਤੋ ਨੇ ਕੋਈ ਚੰਗੀ ਨਹੀਂ ਗੁਜ਼ਾਰੀ ਸੀ ਕਰਮ ਨਾਲ। ਅੱਜ ਵੀ ਉਹਨੇ ਗੱਲੀਂ ਬਾਤੀਂ ਹਜ਼ਾਰਾਂ ਗੱਲਾਂ ਕਰਮ ਅਤੇ ਉਹਦੇ ਪਰਿਵਾਰ ਨੂੰ ਸੁਣਾਈਆਂ ਸਨ। ਬਲਕਿ ਅੱਜ ਤਾਂ ਉਹਨੇ ਹਿੱਕ ਥਾਪੜ ਕੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਮੇਰਾ ਨਾਂ ਵਟਾ ਦਿਓ, ਜੇਕਰ ਇਹ ਕੁੜੀ ਆਪਦੇ ਪਿਓ ਦੀ ਇੱਜ਼ਤ ਨੂੰ ਦਾਗ ਨਾ ਲਾਏ ਬਿਨ ਹੁਣ ਘਰੇ ਪੈਰ ਨਹੀਂ ਪਾਉਂਦੀ। ਜੇ ਇੱਕ ਦਿਨ ਖੂਨ ਦੇ ਹੰਝੂ ਨਾ ਰੋਏਂਗਾ ਸ਼ਰੀਕਾਂ ਦੇ ਵਿੱਚ ਇਸ ਕੁੜੀ ਨੂੰ ਬਾਹਰ ਪੜ੍ਹਨੇ ਪਾ ਕੇ, ਤਾਂ ਮੇਰਾ ਨਾਂ ਬਦਲਾ ਦਿਓ। ਉਸ ਦਿਨ ਤੈਨੂੰ ਸੀਤੋ ਦੀਆਂ ਕਹੀਆਂ ਗੱਲਾਂ ਯਾਦ ਵੀ ਆਉਣਗੀਆਂ। ਪਰ ਕਰਮ ਅਤੇ ਉਸ ਦੇ ਪਰਿਵਾਰ ਉੱਪਰ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਸੀ। ਭਾਵੇਂ ਸੀਤੋ ਦੀਆਂ ਗੱਲਾਂ ਸੁਣ ਕੇ ਦਲੇਰ ਦੇ ਪਰਿਵਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਸੀ, ਪਰ ਕੁਝ ਸਿਆਣੇ ਬੰਦੇ ਇੱਕ ਗੱਲ ਸੋਚਣ ਤੇ ਮਜਬੂਰ ਹੋ ਗਏ ਸਨ ਕਿ ਸੀਤੋ ਇੰਨੇ ਦਾਅਵੇ ਨਾਲ ਇਹ ਗੱਲਾਂ ਵਾਰ-ਵਾਰ ਕਿਉਂ ਕਹਿੰਦੀ ਹੈ। ਖੈਰ, ਜਿਵੇਂ ਇਹ ਖਿਆਲ ਸਭ ਦੇ ਮਨਾਂ ਵਿੱਚ ਆਇਆ, ਉਵੇਂ ਹੀ ਸੀਤੋ ਦੀਆਂ ਤਾਂ ਆਦਤ ਹੀ ਐ ਸਮਝ ਕੇ ਬਿਨ ਘਰੇ ਨਿਕਲ ਗਿਆ। ਕਰਮ ਨੂੰ ਉਹਦਾ ਪਿਓ ਅਤੇ ਵੱਡਾ ਭਰਾ ਕੋਚ ਸਾਹਿਬ ਵੱਲੋਂ ਦੱਸੇ ਕਾਲਜ ਵਿੱਚ ਛੱਡਣ ਚਲੇ ਗਏ, ਜਿੱਥੇ ਉਹਨੇ ਗੇਮ ਦੇ ਨਾਲ-ਨਾਲ ਖੇਡਾਂ ਨਾਲ ਸੰਬੰਧਿਤ ਡਿਪਲੋਮਾ ਕਰਨਾ ਸੀ। ਕਰਮ ਜਦੋਂ ਘਰੋਂ ਤੁਰੀ ਤਾਂ ਮਾਂ ਨੂੰ ਮਿਲਦਿਆਂ ਉਸ ਦੀਆਂ ਅੱਖਾਂ ਗਿੱਲੀਆਂ ਸਨ।
ਕਰਮ ਦੀ ਮਾਂ ਦਾ ਵੀ ਦਿਲ ਰੋ ਰਿਹਾ ਸੀ, ਪਰ ਧੀ ਦਾ ਦਿਲ ਨਾ ਡੋਲੇ ਅਤੇ ਉਸਦੇ ਭਵਿੱਖ ਦਾ ਖਿਆਲ ਕਰਕੇ ਗੁੱਜਰ ਨੇ ਹੰਝੂ ਅੰਦਰੋ-ਅੰਦਰੀ ਪੀ ਲਏ ਤੇ ਧੀ ਕਰਮ ਨੂੰ ਮਨ ਲਗਾ ਕੇ ਪੜ੍ਹਾਈ ਅਤੇ ਗੇਮ ਕਰਨ ਲਈ ਹੱਲਾਸ਼ੇਰੀ ਦਿੱਤੀ। ਸਾਰੇ ਪਰਿਵਾਰ, ਰਿਸ਼ਤੇਦਾਰਾਂ ਅਤੇ ਪਿੰਡ ਦੇ ਕੁਝ ਚਹੇਤੇ ਲੋਕਾਂ ਤੋਂ ਵਿਦਾਇਗੀ ਲੈ ਕੇ ਕਰਮ ਕਾਲਜ ਪਹੁੰਚ ਗਈ। ਕਾਲਜ ਵਿੱਚ ਵੜਨ ਤੋਂ ਪਹਿਲਾਂ ਉਹਦਾ ਦਿਲ ਜ਼ੋਰਾਂ ਨਾਲ ਧੜਕ ਰਿਹਾ ਸੀ, ਕਾਲਜ ਦੇ ਮਾਹੌਲ ਅਤੇ ਬਾਕੀ ਸਭ ਬਾਰੇ ਸੋਚ ਕੇ। ਪਰ ਕਾਲਜ ਵਿੱਚ ਜਾ ਕੇ ਉਹਦਾ ਦਿਲ ਟਿਕਾਣੇ ਆ ਗਿਆ, ਕਿਉਂਕਿ ਕਾਲਜ ਦਾ ਵਾਤਾਵਰਨ ਬੜਾ ਹੀ ਵਧੀਆ ਅਤੇ ਸ਼ਾਂਤ ਸੀ। ਕਰਮ ਵਰਗੀਆਂ ਕੁਝ ਹੋਰ ਕੁੜੀਆਂ ਅਤੇ ਮੁੰਡੇ ਵੀ ਕਾਲਜ ਪਹੁੰਚੇ ਸਨ। ਸਭ ਦੇ ਮਾਪੇ ਉਹਨਾਂ ਨੂੰ ਛੱਡਣ ਆਏ ਸੀ। ਕਾਲਜ ਦਾ ਮਾਹੌਲ ਅਤੇ ਅਧਿਆਪਕਾਂ ਦਾ ਮਿੱਠਾ ਵਤੀਰਾ ਦੇਖ ਕੇ ਸਾਰੇ ਹੀ ਮਾਪਿਆਂ ਦਾ ਦਿਲ ਥਾਂਏ ਹੋ ਗਿਆ। ਉਹਨਾਂ ਨੂੰ ਸਾਰਾ ਕਾਲਜ ਅਤੇ ਹੋਸਟਲ ਦਿਖਾਇਆ ਗਿਆ ਤਾਂ ਮਾਪਿਆਂ ਨੂੰ ਤਸੱਲੀ ਹੋ ਗਈ ਕਿ ਉਹਨਾਂ ਦੇ ਬੱਚੇ ਉੱਥੇ ਪੂਰੀ ਤਰ੍ਹਾਂ ਸੁਰੱਖਿਅਤ ਹਨ। ਸ਼ਾਮ ਨੂੰ ਵਾਪਸ ਪਰਤਦਿਆਂ ਦਲੇਰ ਸਿੰਘ ਨੇ ਕੁਝ ਕੁ ਪੈਸੇ, ਇੱਕ ਛੋਟਾ ਜਿਹਾ ਸੈਮਸੰਗ ਦਾ ਫੋਨ ਕਰਮ ਨੂੰ ਫੜਾਇਆ ਤਾਂ ਹੋਸਟਲ ਵਾਰਡਨ ਨੇ ਸਖਤ ਮਨ੍ਹਾ ਕਰ ਦਿੱਤਾ ਅਤੇ ਆਪਣਾ ਨੰਬਰ ਦਿੰਦੇ ਹੋਏ ਦੱਸਿਆ, "ਸਾਡੇ ਹੋਸਟਲ ਵਿੱਚ ਕੁੜੀਆਂ ਨੂੰ ਫੋਨ ਰੱਖਣ ਦੀ ਸਖਤ ਮਨਾਹੀ ਹੈ ਅਤੇ ਤੁਸੀਂ ਮੇਰੇ ਫੋਨ 'ਤੇ ਫੋਨ ਕਰਕੇ ਆਪਣੀਆਂ ਬੱਚੀਆਂ ਨਾਲ ਗੱਲ ਕਰ ਸਕਦੇ ਹੋ।" ਦਲੇਰ ਸਿੰਘ ਅਤੇ ਹੋਰ ਮਾਪਿਆਂ ਨੇ ਬੇਨਤੀ ਕੀਤੀ ਕਿ ਬੱਚਿਆਂ ਨੂੰ ਫੋਨ ਰੱਖਣ ਦਿੱਤੇ ਜਾਣ ਤਾਂ ਕਿ ਜਦ ਸਾਡਾ ਦਿਲ ਕਰੇ ਅਸੀਂ ਗੱਲ ਕਰ ਸਕੀਏ। ਵਾਰ-ਵਾਰ ਗੱਲ ਕਰਨ ਲਈ ਤੁਹਾਨੂੰ ਕਿੱਥੇ ਤੰਗ ਕਰਦੇ ਰਹਾਂਗੇ। ਪਰ ਵਾਰਡਨ ਨੇ ਕਿਹਾ ਕਿ ਤੰਗੀ ਨਹੀਂ, ਸਾਡਾ ਕੰਮ ਹੈ। ਤੁਸੀਂ ਜਦ ਮਰਜ਼ੀ ਫੋਨ ਕਰੋ, ਤੁਹਾਡੀ ਗੱਲ ਤੁਹਾਡੇ ਬੱਚੇ ਨਾਲ ਅਸੀਂ ਜ਼ਰੂਰ ਕਰਵਾਵਾਂਗੇ। ਆਪਣੇ ਬੱਚਿਆਂ ਤੋਂ ਇਜਾਜ਼ਤ ਲੈ ਕੇ ਅਤੇ ਉਹਨਾਂ ਨੂੰ ਅਸ਼ੀਰਵਾਦ ਦੇ ਨਾਲ ਹੋਰ ਬਹੁਤ ਸਾਰੀਆਂ ਚੰਗੀਆਂ ਨਸੀਹਤਾਂ ਦੇ ਕੇ ਸਾਰੇ ਮਾਪੇ ਵਾਪਸ ਘਰਾਂ ਨੂੰ ਚੱਲ ਪਏ। ਅੱਜ ਕਰਮ ਹੋਣਾਂ ਦੀ ਹੋਸਟਲ ਵਿੱਚ ਪਹਿਲੀ ਰਾਤ ਸੀ। ਸਾਰੀਆਂ ਕੁੜੀਆਂ ਇੱਕ ਦੂਜੇ ਲਈ ਅਜਨਬੀ ਸਨ। ਕੋਈ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰ ਰਿਹਾ ਸੀ। ਸ਼ਾਮ ਹੋ ਚੁੱਕੀ ਸੀ। ਵਾਰਡਨ ਨੇ ਕੁੜੀਆਂ ਨੂੰ ਅਸੈਂਬਲ ਕੀਤਾ ਅਤੇ ਸਭ ਦੇ ਨਾਮ ਨੋਟ ਕੀਤੇ। ਹਾਜ਼ਰੀ ਲੈਣ ਤੋਂ ਬਾਅਦ ਵਾਰਡਨ ਨੇ ਸਭ ਨਾਲ ਜਾਣ ਪਹਿਚਾਣ ਕੀਤੀ ਅਤੇ ਕੁੜੀਆਂ ਦੀ ਆਪਸ ਵਿੱਚ ਜਾਣ ਪਹਿਚਾਣ ਵੀ ਕਰਵਾਈ। ਨੇੜੇ-ਤੇੜੇ ਦੇ ਪਿੰਡਾਂ ਅਤੇ ਇੱਕੋ ਸ਼ਹਿਰ ਦੀਆਂ ਕੁੜੀਆਂ ਜਲਦ ਹੀ ਆਪਸ ਵਿੱਚ ਸਹੇਲੀਆਂ ਬਣ ਗਈਆਂ।
ਕਰਮ ਦੇ ਕਮਰੇ ਵਿੱਚ ਜਿਹੜੀਆਂ ਕੁੜੀਆਂ ਨੇ ਰਹਿਣਾ ਸੀ, ਉਹ ਸਭ ਦੂਰ ਸ਼ਹਿਰਾਂ ਦੀਆਂ ਸਨ। ਕਰਮ ਦੇ ਸ਼ਹਿਰ ਤੋਂ ਕੋਈ ਵੀ ਕੁੜੀ ਨਹੀਂ ਸੀ। ਇਸ ਕਰਕੇ ਅੱਜ ਤਾਂ ਉਹਦਾ ਕਿਸੇ ਨਾਲ ਸਹੇਲਪੁਣਾ ਹੋਣਾ ਸੰਭਵ ਨਹੀਂ ਸੀ। ਮੈਡਮ ਨੇ ਦੁਬਾਰੇ ਕੁੜੀਆਂ ਨੂੰ ਬੁਲਾਇਆ ਅਤੇ ਹੋਸਟਲ ਦੇ ਕੁਝ ਰੂਲਾਂ ਬਾਰੇ ਉਹਨਾਂ ਨੂੰ ਦੱਸਿਆ। ਉਹਨਾਂ ਨੂੰ ਸਾਫ਼ ਸਮਝਾ ਦਿੱਤਾ ਗਿਆ ਕਿ ਨਿਯਮ ਤੋੜਨ ਉੱਤੇ ਉਹਨਾਂ ਨੂੰ ਸਖਤ ਸਜ਼ਾ ਵੀ ਮਿਲ ਸਕਦੀ ਹੈ ਅਤੇ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਸੋ ਵਾਰਡਨ ਨੇ ਕੁੜੀਆਂ ਨੂੰ ਨਿਯਮਾਂ ਵਿੱਚ ਰਹਿ ਕੇ ਉਹਨਾਂ ਦਾ ਪਾਲਣ ਕਰਨ ਦੀ ਹਦਾਇਤ ਕੀਤੀ ਤਾਂ ਕਿ ਸਭ ਦਾ ਹੋਸਟਲ ਵਿੱਚ ਰਹਿਣਾ ਸੁਖਾਲਾ ਹੋ ਜਾਵੇ ਅਤੇ ਵਾਰਡਨ ਨੂੰ ਉਹਨਾਂ ਨਾਲ ਜ਼ਿਆਦਾ ਸਖਤੀ ਨਾਲ ਪੇਸ਼ ਨਾ ਆਉਣਾ ਪਵੇ। ਰਾਤ ਦੇ 8 ਵੱਜ ਕੇ ਵਿਸਲ ਵੱਜੀ ਤਾਂ ਕੁੜੀਆਂ ਸਮਝ ਗਈਆਂ ਉਹ ਕਿਸ ਲਈ ਸੀ। ਇਸ ਲਈ ਸਭ ਨੇ ਆਪਣੇ ਆਪਣੇ ਬਰਤਨ ਚੁੱਕੇ ਅਤੇ ਰੋਟੀ ਲੈ ਕੇ ਆਪਣੇ ਕਮਰਿਆਂ ਵਿੱਚ ਵਾਪਸ ਆ ਗਈਆਂ। ਕਰਮ ਦੀਆਂ ਰੂਮਮੇਟ ਵੀ ਰੋਟੀ ਲੈਣ ਤਾਂ ਆਈਆਂ, ਪਰ ਕਿਸੇ ਦੇ ਵੀ ਬੁਰਕੀ ਗਲੋਂ ਨਾ ਉਤਰੀ, ਕਿਉਂਕਿ ਕਿਸੇ ਦਾ ਵੀ ਦਿਲ ਨਹੀਂ ਲੱਗ ਰਿਹਾ ਸੀ। ਕਿਉਂਕਿ ਹੋਸਟਲ ਵਿੱਚ ਅੱਜ ਉਹਨਾਂ ਦੀ ਪਹਿਲੀ ਰਾਤ ਹੀ ਸੀ। ਕਰਮ ਤਾਂ ਅੱਜ ਪਹਿਲੀ ਵਾਰ ਘਰਦਿਆਂ ਤੋਂ ਦੂਰ ਰਹਿ ਰਹੀ ਸੀ, ਕਿਉਂਕਿ ਉਹਨੇ ਤਾਂ ਅੱਜ ਤੱਕ ਆਪਣੇ ਨਾਨਕੇ ਘਰ ਵੀ ਕਦੇ ਰਾਤ ਨਹੀਂ ਕੱਟੀ ਸੀ। ਕਰਮ ਨੇ ਰੋਟੀ ਵਾਲਾ ਥਾਲ ਪਰੇ ਨੂੰ ਧੱਕ ਦਿੱਤਾ ਅਤੇ ਮੂੰਹ ਦੂਜੇ ਪਾਸੇ ਕਰਕੇ ਖਿੜਕੀ ਤੋਂ ਬਾਹਰ ਨੂੰ ਦੇਖਣ ਲੱਗ ਪਈ। ਉਸ ਦੇ ਅੱਥਰੂ ਉਹਦੀਆਂ ਗੋਰੀਆਂ ਗੱਲ੍ਹਾਂ ਤੋਂ ਹੁੰਦੇ ਹੋਏ ਨੀਚੇ ਵੱਲ ਨੂੰ ਵਹਿਣ ਲੱਗੇ। ਕਰਮ ਨੇ ਬਹੁਤ ਕੋਸ਼ਿਸ਼ ਕੀਤੀ ਖੁਦ ਨੂੰ ਸੰਭਾਲਣ ਦੀ, ਪਰ ਉਸਦੇ ਹੰਝੂ ਹੋਰ ਵੀ ਤੇਜ਼ ਗਤੀ ਨਾਲ ਤਰਲ-ਤਰਲ ਡੁੱਲ੍ਹਣ ਲੱਗੇ। ਕਰਮ ਨੂੰ ਦੇਖ ਕੇ ਸਾਰੀਆਂ ਕੁੜੀਆਂ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਅਤੇ ਉਹ ਵੀ ਆਪਣੇ ਬੈੱਡ 'ਤੇ ਬੈਠੀਆਂ ਹੀ ਰੋਣ ਲੱਗ ਪਈਆਂ। ਹੁਣ ਸਾਰੀਆਂ ਕੁੜੀਆਂ ਇੱਕ ਦੂਜੇ ਤੋਂ ਹੰਝੂ ਛੁਪਾ ਕੇ ਰੋ ਰਹੀਆਂ ਸਨ, ਪਰ ਕੋਈ ਕਿਸੇ ਨੂੰ ਦਿਲਵਰੀ ਦੇ ਕੇ ਚੁੱਪ ਕਰਾਉਣ ਦੀ ਹਿੰਮਤ ਨਹੀਂ ਕਰ ਪਾ ਰਹੀਆਂ ਸਨ, ਕਿਉਂਕਿ ਉਹਨਾਂ ਦੀ ਅਜੇ ਦੋਸਤੀ ਤਾਂ ਦੂਰ, ਅਜੇ ਬੋਲ ਵੀ ਸਾਂਝੇ ਨਹੀਂ ਹੋਏ ਸਨ। ਇੰਨੇ ਨੂੰ ਮੈਡਮ ਦੀ ਆਵਾਜ਼ ਆਈ। ਇਹ ਆਵਾਜ਼ ਕਰਮ ਲਈ ਸੀ। ਉਸ ਦੇ ਘਰੋਂ ਫੋਨ ਆਇਆ ਸੀ। ਇਹ ਫੋਨ ਕਰਮ ਦੇ ਪਾਪਾ ਦਾ ਸੀ। ਉਹ ਘਰ ਪਹੁੰਚ ਚੁੱਕੇ ਸਨ। ਸਾਰਾ ਪਰਿਵਾਰ ਵਾਰ-ਵਾਰ ਕਰਮ ਨੂੰ ਪੁੱਛ ਰਿਹਾ ਸੀ ਕਿ ਉਸ ਦਾ ਦਿਲ ਲੱਗ ਗਿਆ ਜਾਂ ਨਹੀਂ, ਰੋਟੀ ਖਾਧੀ ਹੈ ਕਿ ਨਹੀਂ, ਉੱਥੇ ਮਾਹੌਲ ਠੀਕ ਏ, ਦਿਲ ਲੱਗਾ ਜਾਂ ਨਹੀਂ, ਮਾਹੌਲ ਬਹੁਤ ਵਧੀਆ ਏ।
ਤੁਹਾਡੀ ਯਾਦ ਤਾਂ ਆ ਰਹੀ ਹੈ, ਪਰ ਮੇਰਾ ਦਿਲ ਲੱਗ ਗਿਆ ਏ। ਅਸੀਂ ਸਾਰਿਆਂ ਨੇ ਰਲ ਕੇ ਰੋਟੀ ਖਾ ਲਈ ਹੈ। ਸਾਰੇ ਬਹੁਤ ਵਧੀਆ ਨੇ। ਇੱਥੇ ਸਾਨੂੰ ਕਮਰੇ ਵੀ ਮਿਲ ਗਏ ਹਨ। ਮੈਡਮ ਨੇ ਹਾਜ਼ਰੀ ਲਾ ਕੇ ਸਾਰੇ ਨਿਯਮਾਂ ਬਾਰੇ ਸਾਨੂੰ ਦੱਸਿਆ ਅਤੇ ਸਾਡੇ ਨਾਲ ਗੱਲਾਂ ਵੀ ਕੀਤੀਆਂ। ਕਰਮ ਇੰਜ ਆਪਣੇ ਹੰਝੂ ਲੁਕਾ ਕੇ ਸਭ ਕੁਝ ਚਾਈਂ-ਚਾਈਂ ਆਪਣੇ ਮਾਪਿਆਂ ਨੂੰ ਦੱਸ ਰਹੀ ਸੀ ਤਾਂ ਕਿ ਉਹ ਉਹਦੀਆਂ ਗੱਲਾਂ ਤੋਂ ਪਰੇਸ਼ਾਨੀ ਬੁੱਝ ਨਾ ਲੈਣ। ਚੱਲ ਚੰਗਾ ਫਿਰ, ਹੁਣ ਅਸੀਂ ਗੱਲਾਂ ਕਰਦੀਆਂ, ਤੁਸੀਂ ਕੱਲ੍ਹ ਨੂੰ ਫੋਨ ਕਰ ਲਿਓ, ਕਹਿ ਕੇ ਕਰਮ ਨੇ ਫੋਨ ਕੱਟ ਦਿੱਤਾ ਸੀ। ਮਾਪਿਆਂ ਨੇ ਸ਼ੁਕਰ ਮਨਾਇਆ ਕਿ ਚੱਲੋ ਸਾਡੀ ਧੀ ਦਾ ਦਿਲ ਲੱਗ ਗਿਆ। ਗੱਲਾਂ ਸੁਣ ਕੇ ਉਹਨਾਂ ਦਾ ਫਿਕਰ ਦੂਰ ਹੋ ਗਿਆ, ਜਿਹੜਾ ਕਿ ਉਹਨਾਂ ਨੂੰ ਧੀ ਦੇ ਪਹਿਲੀ ਵਾਰ ਬਾਹਰ ਜਾਣ ਕਰਕੇ ਲੱਗਿਆ ਹੋਇਆ ਸੀ, ਕਿਉਂਕਿ ਉਹ ਪਹਿਲਾਂ ਕਦੇ ਵੀ ਕਿਤੇ ਗਈ ਨਹੀਂ ਸੀ। ਉੱਧਰ ਕਰਮ ਨੂੰ ਘਰਦਿਆਂ ਦੀ ਡਾਢੀ ਯਾਦ ਸਤਾ ਰਹੀ ਸੀ। ਉਹਦੇ ਕਾਲਜੇ ਹੌਲ ਪੈ ਰਹੇ ਸੀ। ਉਹਦਾ ਜੀਅ ਕਰਦਾ ਸੀ ਕਿ ਸਭ ਕੁਝ ਪੜ੍ਹਾਈ ਛੱਡ ਕੇ ਉੱਡ ਕੇ ਆਪਣੇ ਘਰ ਚਲੀ ਜਾਵੇ, ਪਰ ਦੂਜੇ ਹੀ ਪਲ ਉਹਨੂੰ ਲੋਕਾਂ ਦੇ ਤਾਅਨੇ ਮਿਹਣੇ ਯਾਦ ਆਏ ਤਾਂ ਉਹਨੇ ਖੁਦ ਨੂੰ ਸਮਝਾਇਆ ਅਤੇ ਇੱਥੋਂ ਕੁਝ ਬਣ ਕੇ ਹੀ ਜਾਣ ਦੀ ਠਾਣ ਲਈ ਹੈ। ਵਾਰਡਨ ਮੈਡਮ ਦਾ ਫੋਨ ਵਾਪਸ ਕਰਕੇ ਕਰਮ ਆਪਣੇ ਬੈੱਡ ਉੱਤੇ ਆ ਕੇ ਲੰਮੀ ਪੈ ਗਈ। ਛੱਤ ਵੱਲ ਵੇਖਦਿਆਂ ਉਹਨੂੰ ਖਿਆਲ ਆਇਆ ਕਿ ਅੱਜ ਪਹਿਲੀ ਵਾਰ ਕਰਮ ਨੇ ਆਪਣੇ ਘਰਦਿਆਂ ਨੂੰ ਝੂਠ ਬੋਲਿਆ ਅਤੇ ਉਹਨਾਂ ਤੋਂ ਕੋਈ ਗੱਲ ਲੁਕਾਈ ਹੈ। ਪਰ ਦੂਜੇ ਹੀ ਪਲ ਉਹਨੇ ਸੋਚਿਆ ਕਿ ਸਿਆਣੇ ਕਹਿੰਦੇ ਨੇ, ਦੂਜਿਆਂ ਦੀ ਖੁਸ਼ੀ ਲਈ ਝੂਠ ਵੀ ਬੋਲਿਆ ਜਾਵੇ ਤਾਂ ਮਾੜਾ ਨਹੀਂ ਹੁੰਦਾ। ਉਹਨੇ ਵੀ ਤਾਂ ਇਹ ਝੂਠ ਸਿਰਫ ਪਰਿਵਾਰ ਦੀ ਖੁਸ਼ੀ ਲਈ ਅਤੇ ਤਸੱਲੀ ਲਈ ਹੀ ਬੋਲਿਆ ਹੈ, ਫਿਰ ਇਹ ਵੀ ਕੋਈ ਝੂਠ ਨਾ ਹੋਇਆ। ਆਪਣੇ ਹੀ ਸਵਾਲਾਂ ਦੇ ਜਵਾਬਾਂ ਦੀ ਉਧੇੜ-ਬੁਣ ਵਿੱਚ ਕਰਮ ਦੀ ਕਦੋਂ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਕੀ ਸੱਚੀਂ ਏਦਾਂ ਦਾ ਝੂਠ ਝੂਠ ਨਹੀਂ ਹੁੰਦਾ, ਜੋ ਕਰਮ ਨੇ ਅੱਜ ਪਹਿਲੀ ਵਾਰ ਆਪਣੇ ਮਾਪਿਆਂ ਨੂੰ ਬੋਲਿਆ? ਆਪਣੇ ਵਿਚਾਰ ਇਸ ਸੰਬੰਧੀ ਵਿੱਚ ਤੁਸੀਂ ਜ਼ਰੂਰ ਦੱਸਿਓ ਜੀ। ਝੂਠ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਇਹ ਕਹਾਣੀ ਅਜੇ ਰਹਿੰਦੀ ਹੈ, ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਕਹਾਣੀ ਨੂੰ ਇੱਥੋਂ ਤੱਕ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।